ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਵੀ ਤੁਹਾਡੇ ਕੋਲ ਪਹੁੰਚ ਜਾਣ ਜੀ। ਮੈਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੈਂ ਦੱਸਣਾ ਚਾਹੁੰਦੀ ਆ ਜੀ, ਆਪਾਂ ਇਸ ਚੈਨਲ ਤੇ ਡੇਲੀ ਲਾਈਫ ਦੀ ਜਿਹੜੀ ਰੂਟੀਨ ਆ ਉਹ ਵੀ ਸ਼ੇਅਰ ਕਰਦੇ ਆ, ਵਲੌਗਸ ਸ਼ੇਅਰ ਕਰਦੇ ਆ ਤੇ ਨਾਲ ਦੀ ਨਾਲ ਜੀ ਆਪਾਂ ਬਾਣੀ ਨਾਲ ਰਿਲੇਟਡ ਕੋਈ ਨਾ ਕੋਈ ਵੀਡੀਓ ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਆ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੀ ਆਪਾਂ Chopehrasahib ਦੀਆਂ ਬਹੁਤ ਸਾਰੀਆਂ ਵੀਡੀਓਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੀਆਂ ਹੋਈਆਂ ਜੀ, ਤੇ ਅੱਜ ਮੈਂ ਇੱਕ ਨਿਊ ਟੌਪਿਕ ਲੈ ਕੇ ਆਈ ਹਾਂ। ਤੇ ਕਿਉਂਕਿ ਮੈਨੂੰ ਇੱਕ ਕਮੈਂਟ ਵੀ ਆਇਆ ਸੀ ਇਸ ਬੇਸ ਤੇ ਪਹਿਲਾਂ, ਹਨਾ, ਐ ਹੁੰਦਾ ਵਾ ਕਿ ਜਦੋਂ ਆਪਾਂ ਆਪਣੇ ਚੈਨਲ ਤੇ ਕੋਈ ਵੀ ਆਪਾਂ ਇਨਫੋਰਮੇਸ਼ਨ ਦੇਣੀ ਆ, ਪਹਿਲਾਂ ਆਪਾਂ ਹਨਾ ਆਪਾਂ ਨੂੰ ਕਲੀਅਰ ਹੋਣਾ ਚਾਹੀਦਾ ਉਸ ਬਾਰੇ, ਹਨਾ, ਤਾਂ ਆਪਾਂ ਦੂਸਰਿਆਂ ਨੂੰ ਇਨਫੋਰਮੇਸ਼ਨ ਉਹ ਦਈਏ, ਹਨਾ। ਤੇ ਇਸ ਕਰਕੇ ਜੀ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ ਮੇਰੇ ਇੱਕ ਬ੍ਰਦਰ ਦਾ, ਉਹਨਾਂ ਨੇ ਆਪਾਂ ਨੂੰ ਪੁੱਛਿਆ ਸੀਗਾ ਕਿ ਮੈਂ ਤੇ ਮੇਰੀ ਵਾਈਫ ਹਾਫ ਹਾਫ ਚੁਪਹਿਰਾ ਕੱਟ ਸਕਦੇ ਆ, ਜਿਵੇਂ ਕਿ ਮੰਨ ਲਓ ਕਿ ਮੈਂ ਸੁਖਮਨੀ ਜਿਵੇਂ ਜਪਜੀ ਸਾਹਿਬ ਜੀ ਦੇ ਪਾਠ ਤੇ ਚੌਪਈ ਸਾਹਿਬ ਜੀ ਦੇ ਮੈਂ ਕਰ ਲਵਾਂ ਤੇ ਬਾਅਦ ਚੋਂ ਜਿੱਦਾਂ ਸੁਖਮਨੀ ਸਾਹਿਬ ਜੀ ਦਾ ਉਪਰੰਤ 6 ਪੌੜੀਆਂ ਹਨਾ ਜਿਹੜੀਆਂ ਆਨੰਦ ਸਾਹਿਬ ਜੀ ਦੀਆਂ ਵਾ ਉਹ ਮੇਰੀ ਵਾਈਫ ਕਰ ਲਵੇ, ਹਨਾ। ਤੇ ਉਹਨਾਂ ਨੇ ਮੈਨੂੰ ਆਪਣਾ ਇਹ ਕੁਐਸਚਨ ਪੁੱਟ ਕੀਤਾ ਸੀ ਤੇ ਆਪਾਂ ਅੱਜ ਇਸ ਰਿਲੇਟਡ ਹੀ ਵੀਡੀਓ ਬਣਾਵਾਂਗੇ ਤਾਂ ਕਿ ਜਿਨ੍ਹਾਂ ਹੋਰਾਂ ਮੇਰੇ ਬ੍ਰਦਰ ਸਿਸਟਰ ਨੂੰ ਕਨਫਿਊਜ਼ਨ ਆ ਤੇ ਉਹ ਕਲੀਅਰ ਹੋ ਜਾਵੇ। ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਪ੍ਰੋਪਰ ਕਲੀਅਰ ਹੋ ਜਾਵੇ ਜੀ। ਜਦੋਂ ਤੁਸੀਂ ਫਿਰ ਵੀਡੀਓ ਨੂੰ ਸਕਿਪ ਕਰ ਕਰਕੇ ਦੇਖਦੇ ਆ, ਕਾਫੀ ਫਿਰ ਵਿੱਚ ਕਈ ਇਦਾਂ ਦੇ ਹੈ ਹੁੰਦੀਆਂ ਜੀ ਗੱਲਾਂ ਵੀ ਤੁਹਾਨੂੰ ਫਿਰ ਨਹੀਂ ਪਤਾ ਲੱਗਦਾ, ਫਿਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛਦੇ ਹੋ। ਤੁਸੀਂ ਕਮੈਂਟ ਬਾਕਸ ਵਿੱਚ ਮੈਨੂੰ ਜਿੱਦਾਂ ਮਰਜ਼ੀ ਪੁੱਛੀ ਜਾਓ, it's okay, ਕੋਈ ਪ੍ਰੋਬਲਮ ਨਹੀਂ। ਕਿਉਂਕਿ ਨਾ ਬਹੁਤ ਲੋਕ ਨਾ ਇਦਾਂ ਹੁੰਦੇ, ਉਹਨਾਂ ਨੂੰ ਸਕਿਪ ਕਰ ਕਰਕੇ ਦੇਖਣ ਦੀ ਆਦਤ ਹੁੰਦੀ ਆ। ਮੈਂ ਕਈ ਵੀਡੀਓਜ਼ ਦੇ ਵਿੱਚ ਨਾ ਪ੍ਰੋਪਰ ਹਰ ਇੱਕ ਚੀਜ਼ ਨੂੰ ਬਹੁਤ ਤਰੀਕੇ ਨਾਲ ਦੱਸਿਆ ਤੇ ਉਹ ਵੀਡੀਓ ਦੇ ਵਿੱਚ ਜਿਹੜੀਆਂ ਮੈਂ ਗੱਲਾਂ ਦੱਸੀਆਂ ਵਾ ਨਾ, ਉਸ ਨਾਲ ਰਿਲੇਟਡ ਫੇਰ ਕੁਐਸਚਨ ਨੇ, ਉਹੀ ਗੱਲਾਂ ਵੀਡੀਓ ਵਿੱਚ ਵੀ ਮੈਂ ਦੱਸੀਆਂ ਤੇ ਉਹੀ ਗੱਲਾਂ ਮੈਨੂੰ ਫੇਰ ਕੁਐਸਚਨ ਵੀ ਉਹੀ ਪੁੱਟ ਕਰਦੇ ਆ। It means ਉਹਨਾਂ ਨੇ ਵੀਡੀਓ ਸੁਣੀ ਨਹੀਂ ਚੰਗੀ ਤਰ੍ਹਾਂ, ਹਨਾ। ਜੇ ਤੁਸੀਂ ਥੋੜਾ ਜਿਹਾ ਟਾਈਮ ਕੱਢ ਕੇ ਹਨਾ ਆਪਣੀ ਛੋਟੀ ਸਿਸਟਰ ਦੀ ਵੀਡੀਓ ਨੂੰ ਥੋੜਾ ਜਿਹਾ ਹਨਾ ਧਿਆਨ ਨਾਲ ਤੁਸੀਂ ਸੁਣ ਲਓ ਤੇ ਤੁਹਾਨੂੰ ਇੱਕ ਵਾਰ 'ਚ ਕਲੀਅਰ ਹੋ ਜਾਣਾ ਜੀ, ਠੀਕ ਹੈ ਜੀ। ਤੇ ਬਾਕੀ ਅੱਜ Chopehrasahib ਆਪਾਂ ਕੱਟਿਆ ਵਾ, ਸੰਡੇ ਆ ਜੀ ਅੱਜ, ਤੇ I hope ਤੁਸੀਂ ਵੀ ਸਾਰਿਆਂ ਨੇ ਕੱਟਿਆ ਹੋਊਗਾ, ਠੀਕ ਹੈ ਜੀ। ਤੇ ਬਹੁਤ ਆਨੰਦ ਆਇਆ ਬਾਣੀ ਪੜ੍ਹ ਕੇ। ਅੱਜ ਸੰਡੇ ਆ, ਮੈਂ ਸੰਡੇ ਨੂੰ ਵੀਡੀਓ ਸ਼ੂਟ ਕਰ ਰਹੀ ਹਾਂ। ਇਹ ਵਲੌਗ ਮੰਡੇ ਨੂੰ ਆਊਗਾ ਤੇ ਅੱਜ ਮੰਡੇ ਆ, ਤੁਸੀਂ ਮੰਡੇ ਨੂੰ ਦੇਖ ਰਹੇ ਹੋ, ਪਰ ਆਪਾਂ ਸੰਡੇ ਨੂੰ ਸ਼ੂਟ ਕੀਤਾ, ਠੀਕ ਹੈ ਜੀ। ਤੇ ਪਹਿਲਾਂ ਤਾਂ ਜੀ ਮੈਂ ਆਪਣਾ ਜਿਹੜਾ ਟੌਪਿਕ ਆ, ਜਿਹੜਾ ਥੰਬਨੇਲ ਤੇ ਆਪਾਂ ਲਗਾਇਆ ਵਾ ਕਿ ਜਦੋਂ ਘਰ ਦੇ ਵਿੱਚ ਇੱਕ ਤੋਂ ਵੱਧ ਵਿਅਕਤੀ ਚੁਪਹਿਰਾ ਕੱਟਦੇ ਹਨ ਤਾਂ ਫਿਰ ਉਹਦੀ ਕੀ ਵਿਧੀ ਆ, ਠੀਕ ਹੈ ਜੀ। ਆਪਾਂ ਕੁਝ ਬੇਨਤੀਆਂ ਤੁਹਾਡੇ ਅੱਗੇ ਕਰਾਂਗੇ ਉਹਨਾਂ ਨਾਲ ਰਿਲੇਟਡ। ਸਭ ਤੋਂ ਪਹਿਲਾਂ ਜੀ ਮੈਂ ਆਪਣੇ ਬ੍ਰਦਰ ਨੂੰ ਰਿਪਲਾਈ ਦੇਣਾ ਚਾਹੁੰਦੀ ਹਾਂ, ਜਿਹੜਾ ਕਹਿੰਦੇ ਸੀਗੇ ਕਿ ਹਾਂਜੀ ਕਿ ਸਿਸਟਰ ਕਿ ਅਸੀਂ ਹਾਫ ਹਾਫ ਇਦਾਂ ਚੁਪਹਿਰਾ ਕੱਟ ਲਈਏ ਕਿ ਹਾਫ ਮੇਰੀ ਵਾਈਫ ਕੱਟ ਲਵੇ ਤੇ ਹਾਫ ਮੈਂ ਕੱਟ ਲਵਾਂ। ਦੇਖੋ ਵੀਰ ਜੀ, ਐਦਾਂ ਨਹੀਂ ਹੈਗਾ, ਉਸ ਟਾਈਮ ਮੈਨੂੰ ਕਲੀਅਰ ਨਹੀਂ ਸੀਗਾ ਹਨਾ, ਪਰ ਮੈਂ ਵੀ ਅੱਜ ਇਨਫੋਰਮੇਸ਼ਨ ਲਈ ਕਿਸੇ ਤੋਂ, ਫਿਰ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਦੇਖੋ ਜੀ, ਤੁਸੀਂ ਘਰ ਦੇ ਵਿੱਚ ਇੱਕ ਤੋਂ ਵੱਧ ਵਿਅਕਤੀ Chopehrasahib ਕੱਟ ਸਕਦੇ ਹੋ, ਦੋ ਵੀ ਕੱਟ ਸਕਦੇ ਹੋ, ਤਿੰਨ ਵੀ, ਚਾਰ ਵੀ, ਪੰਜ ਵੀ, ਠੀਕ ਹੈ। ਪਰ ਤੁਸੀਂ ਆਪਣਾ ਆਪਣਾ ਪਾਠ ਕਰਨਾ, ਇਦਾਂ ਨਹੀਂ ਕਰਨਾ ਕਿ ਹਾਫ ਪਾਠ ਤੁਸੀਂ ਯਾਨੀ ਜਿਵੇਂ ਜਪਜੀ ਸਾਹਿਬ ਦਾ ਤੇ ਦੂਸਰਾ ਪਾਠ ਜਿਵੇਂ ਆਪਾਂ ਚੌਪਈ ਸਾਹਿਬ ਜੀ ਦਾ ਵਾ, ਉਹ ਤੁਸੀਂ ਇੱਕ ਪਰਸਨ ਨੇ ਕਰ ਲਿਆ, ਫਿਰ ਸੁਖਮਨੀ ਸਾਹਿਬ ਜੀ ਦਾ ਤੇ ਉਪਰੰਤ 6 ਪੌੜੀਆਂ 10 ਦੂਸਰੇ ਵਿਅਕਤੀ ਨੇ ਕਰ ਲਿਆ। ਇਦਾਂ ਨਹੀਂ ਕਰਨਾ। ਤੁਸੀਂ ਪਾਠ ਚਾਹੇ ਚਾਰ ਬੰਦੇ ਬੈਠ ਕੇ ਕਰੋ, ਚਾਹੇ ਤਿੰਨ ਬੰਦੇ ਬੈਠ ਕੇ ਕਰੋ, ਪਾਠ ਆਪਣਾ ਆਪਣਾ ਸਾਰਿਆਂ ਨੇ ਸੰਪੂਰਨ ਕਰਨਾ ਬੈਠ ਕੇ, ਠੀਕ ਹੈ ਜੀ। ਤੇ ਦੂਸਰੀ ਬੇਨਤੀ ਇਹ ਹੈ ਕਿ ਜਿਵੇਂ ਘਰ ਦੇ ਵਿੱਚ ਬੱਚੇ ਪਾਠ ਕਰਨਾ ਚਾਹੁੰਦੇ ਆ, ਚੁਪਹਿਰਾ ਕੱਟਣਾ ਚਾਹੁੰਦੇ ਆ, ਪਰ ਉਹਨਾਂ ਨੂੰ ਪਾਠ ਨਹੀਂ ਆਉਂਦਾ ਜੀ, ਹਜੇ ਬਾਣੀ ਪੜ੍ਹਨੀ ਨਹੀਂ ਆਉਂਦੀ ਗੁਟਕਾ ਸਾਹਿਬ ਤੋਂ, ਤੁਹਾਡੇ ਨਾਲ ਬੈਠ ਕੇ ਉਹ ਸੁਣ ਕੇ Chopehrasahib ਕੱਟ ਸਕਦੇ ਆ। ਤੁਹਾਡਾ ਜ਼ਰੂਰ ਜਿਹੜਾ ਸ਼ਹੀਦਗੰਜ ਬਾਬਾ ਜੀ ਦੇ ਦਰ ਤੇ ਕਬੂਲ ਹੋਊਗਾ ਜੀ ਉਹ ਚੁਪਹਿਰਾ। ਕੋਈ ਏਦਾਂ ਦਾ ਨਹੀਂ ਹੈਗਾ ਕਿ ਉਹ ਚੁਪਹਿਰਾ ਕਬੂਲ ਨਹੀਂ ਹੋਣਾ, ਠੀਕ ਹੈ ਜੀ, ਜਿਹੜੇ ਬੱਚੇ ਕੱਟਣਾ ਚਾਹੁੰਦੇ ਨੇ। ਤੇ ਸੈਕਿੰਡ ਜੀ, ਜਦੋਂ ਤੁਸੀਂ ਸਾਰੇ ਮੈਂਬਰਾਂ ਨੇ ਜਿਵੇਂ ਦੋ ਨੇ ਜਾਂ ਤਿੰਨ ਨੇ ਚੁਪਹਿਰਾ ਕੱਟਣਾ ਵਾ ਬੈਠ ਕੇ, ਤੁਸੀਂ ਦੇਗ ਨਹੀਂ ਅਲੱਗ-ਅਲੱਗ ਬਣਾਉਣੀ, ਦੇਗ ਇੱਕੋ ਥਾਂ ਤੇ ਹੀ ਬਣੂਗੀ, ਠੀਕ ਹੈ ਜੀ। ਤੁਸੀਂ ਚੁਪਹਿਰਾ ਬੈਠ ਕੇ ਅਲੱਗ-ਅਲੱਗ ਯਾਨੀ ਇਕੱਠੇ ਬੈਠ ਕੇ ਆਪਣਾ ਆਪਣਾ ਗੁਟਕਾ ਸਾਹਿਬ ਲੈ ਕੇ ਪਾਠ ਤੁਸੀਂ ਇਕੱਠੇ ਕਰ ਸਕਦੇ ਹੋ ਬੈਠ ਕੇ, ਠੀਕ ਹੈ। ਸਾਰਿਆਂ ਨੇ ਆਪਣੇ ਆਪਣੇ ਪਾਠ ਕਰਨੇ ਆ, ਜਿਵੇਂ 5 ਜਪਜੀ ਸਾਹਿਬ ਜੀ ਦੇ, 2 ਚੌਪਈ ਸਾਹਿਬ ਜੀ ਦੇ, ਸੁਖਮਨੀ ਸਾਹਿਬ ਜੀ ਦਾ, 6 ਪੌੜੀਆਂ ਆਨੰਦ ਸਾਹਿਬ ਜੀ ਦੀਆਂ, ਤੇ ਠੀਕ ਹੈ, ਇਹ ਤੁਸੀਂ ਸਾਰਿਆਂ ਨੇ ਆਪਣਾ ਆਪਣਾ ਪਾਠ ਇਕੱਠੇ ਬੈਠ ਕੇ ਕਰਨਾ ਵਾ ਆਪਣੇ ਆਪਣੇ ਗੁਟਕਾ ਸਾਹਿਬ ਜੀ ਤੋਂ, ਠੀਕ ਹੈ। ਇਹ ਤੁਸੀਂ ਐ ਨਹੀਂ ਕਰਨਾ ਕਿ ਹਾਫ ਕਿਸੇ ਨੇ ਤੇ ਹਾਫ ਕਿਸੇ ਨੇ, ਠੀਕ ਹੈ। ਇਹ ਵੀ ਪੁਆਇੰਟ ਕਲੀਅਰ ਹੋ ਗਿਆ। ਦੇਗ ਇੱਕ ਹੀ ਥਾਂ ਤੇ ਬਣੂਗੀ ਜੀ, ਠੀਕ ਹੈ ਜੀ, ਤੇ ਪਾਠ ਆਪਣਾ ਆਪਣਾ ਕਰਨਾ। ਸੈਕਿੰਡ ਜੀ, ਫਿਰ ਆਂਦੀ ਆ ਅਰਦਾਸ ਦੀ ਵਾਰੀ। ਜਿਹੜੀ ਅਰਦਾਸ ਆ ਉਹ ਵੀ ਇੱਕ ਪਰਸਨ ਕਰੂਗਾ ਸਾਰਿਆਂ ਦੇ ਲਈ, ਠੀਕ ਹੈ। ਪਾਠ ਇਕੱਠੇ ਬੈਠ ਕੇ ਕਰਨਾ ਆ, ਅਰਦਾਸ ਇੱਕ ਥਾਂ ਤੇ ਤੁਸੀਂ ਇੱਕ ਪਰਸਨ ਕਰੂਗਾ, ਬਾਕੀ ਆਪਣੀ ਜਿਹੜੀ ਅਰਦਾਸ ਆ ਉਹ ਤੁਸੀਂ ਸੁਣੋਗੇ ਜੀ, ਠੀਕ ਹੈ। ਸਾਰਿਆਂ ਨੇ ਅਲੱਗ-ਅਲੱਗ ਅਰਦਾਸ ਨਹੀਂ ਕਰਨੀ।
ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਜ਼ਰੂਰੀ ਆ, ਉਹ ਵੀ ਦੇਸੀ ਘਿਓ ਦੇ ਵਿੱਚ। ਜੇ ਤੁਹਾਡੇ ਕੋਲ ਜੋਤ ਜਗਾਉਣ ਨੂੰ ਯਾਨੀ ਐਨਫ ਘਿਓ ਨਹੀਂ ਹੈਗਾ, ਕਈ ਵਾਰੀ ਜੀ ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਬਹੁਤਿਆਂ ਦੇ ਹਨਾ ਆਪਾਂ ਨਾਰਮਲ ਫੈਮਲੀਆਂ ਤੋਂ ਬਿਲੋਂਗ ਕਰਦੇ ਹਾਂ, ਠੀਕ ਹੈ ਜੀ, ਕਈ ਵਾਰੀ ਹੁੰਦਾ ਵਾ ਇਦਾਂ ਨਾ ਘਿਓ ਹੋਵੇ ਆਪਣੇ ਕੋਲ, ਥੋੜਾ ਹੋਵੇ ਘਿਓ ਹਨਾ, ਤੇ ਆਪਾਂ ਜੋਤ ਵੀ ਜਗਾਉਣੀ ਆ ਤੇ ਆਪਾਂ ਦੇਗ ਵੀ ਬਣਾਉਣੀ ਆ। ਫਿਰ ਤੁਸੀਂ ਪਤਾ ਕੀ ਕਰਨਾ ਉਹ ਕੰਡੀਸ਼ਨ ਵਿੱਚ, ਚਾਹੇ ਤੁਸੀਂ ਥੋੜੀ ਦੇਗ ਬਣਾ ਲਓ, ਛੋਟੀ ਕੜਛੀ, ਠੀਕ ਹੈ ਜੀ, ਪਰ ਤੁਸੀਂ ਦੇਗ ਜ਼ਰੂਰ ਬਣਾਉਣੀ ਆ। ਜੇ ਤੁਸੀਂ ਜੋਤ ਜਗਾਉਣ ਨੂੰ ਇਨਫ ਘਿਓ ਕਿਸੇ ਦਿਨ ਨਾ ਹੋਵੇ, ਜੋਤ ਭਾਵੇਂ ਸਕਿਪ ਵੀ ਕਰ ਸਕਦੇ ਹੋ, ਧੂਫ ਵੀ ਲਗਾ ਸਕਦੇ ਹੋ, ਪਰ ਤੁਸੀਂ ਨਾ ਦੇਗ ਜ਼ਰੂਰ ਬਣਾਇਓ, ਠੀਕ ਹੈ ਜੀ। ਇਹ ਵੀ ਕਲੀਅਰ ਹੋ ਗਿਆ। ਤੇ ਬਾਕੀ ਜੀ ਮੇਰੀਆਂ ਬਹੁਤ ਸਾਰੀਆਂ ਸਿਸਟਰਸ ਨਾ ਇਹ ਪੁੱਛਦੇ ਹੁੰਦੇ ਨੇ ਕਿ ਆਪਾਂ ਪੀਰੀਅਡਸ ਦੇ ਵਿੱਚ Chopehrasahib ਕੱਟ ਸਕਦੇ ਹਾਂ? ਬਿਲਕੁਲ ਜੀ ਕੱਟ ਸਕਦੇ ਹਾਂ। ਆਪਣੀ ਬਾਣੀ ਦੇ ਵਿੱਚ ਕਿਤੇ ਵੀ ਨਹੀਂ ਇਦਾਂ ਦਾ ਕੋਈ ਜ਼ਿਕਰ ਹੈਗਾ ਕਿ ਪੀਰੀਅਡਸ ਦੇ ਦੌਰਾਨ ਜਿਹੜੀਆਂ ਲੜਕੀਆਂ ਵਾ ਉਹ Chopehrasahib ਨਹੀਂ ਕੱਟ ਸਕਦੀਆਂ। ਤੁਸੀਂ Chopehrasahib ਕੱਟ ਸਕਦੇ ਹੋ। ਤੁਸੀਂ ਕੇਸੀ ਇਸ਼ਨਾਨ ਕਰਕੇ, ਸਾਫ਼ ਸੁਥਰੇ ਵਸਤਰ ਪਾ ਕੇ, ਸਾਫ਼ ਸੁਥਰੀ ਥਾਂ ਤੇ ਤੁਸੀਂ ਆਰਾਮ ਨਾਲ Chopehrasahib ਕੱਟ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਠੀਕ ਹੈ ਜੀ। ਤੇ ਇਹ ਸੀਗੀਆਂ ਕੁਝ ਜ਼ਰੂਰੀ ਗੱਲਾਂ ਕਿ ਜਦੋਂ ਘਰ ਦੇ ਵਿੱਚ ਇੱਕ ਤੋਂ ਵੱਧ ਵਿਅਕਤੀ Chopehrasahib ਕੱਟਦੇ ਨੇ ਤਾਂ ਕੀ ਕੰਡੀਸ਼ਨਸ ਨੇ, ਆਪਾਂ ਕਿਵੇਂ ਕਿਵੇਂ ਰੂਲ ਫੋਲੋ ਕਰਨੇ ਆ, ਠੀਕ ਹੈ ਜੀ। ਕਿਹੜੇ ਕਿਹੜੇ ਦੱਸੇ ਆ? ਫਸਟ ਜੀ, Chopehrasahib ਦੇ ਜਦੋਂ ਆਪਾਂ ਕੱਟਣਾ ਆ, ਸਾਰਿਆਂ ਨੇ ਆਪਣੀ ਆਪਣੀ ਹੀ ਬਾਣੀ ਪੜ੍ਹਨੀ ਆ ਗੁਟਕਾ ਸਾਹਿਬ ਤੋਂ। ਸੈਕਿੰਡ, ਦੇਗ ਇੱਕ ਹੀ ਬਣੂਗੀ, ਇੱਕ ਥਾਂ ਤੇ ਬਣੂਗੀ, ਤੇ ਜਦੋਂ ਅਰਦਾਸ ਕਰਨੀ ਆ ਤੇ ਅਰਦਾਸ ਇੱਕ ਬੰਦਾ ਕਰੂਗਾ ਸਾਰਿਆਂ ਦੇ ਲਈ। ਤੇ ਜਿਹੜੇ ਬੱਚੇ ਕੱਟਣਾ ਚਾਹੁੰਦੇ ਨੇ ਉਹ ਵੀ ਕੱਟ ਸਕਦੇ ਨੇ, ਸੁਣ ਕੇ ਕੱਟ ਸਕਦੇ ਨੇ, ਬੈਠ ਕੇ ਹਾਜ਼ਰੀ ਲਗਾ ਸਕਦੇ ਆ ਆਪਣੀ, ਉਹ ਹਾਜ਼ਰੀ ਤੁਹਾਡੀ ਕਬੂਲ ਹੋਊਗੀ, ਠੀਕ ਹੈ ਜੀ। ਸੱਚੇ ਮਨ ਨਾਲ Chopehrasahib ਕੱਟੋ, ਬਹੁਤ ਹੀ ਆਨੰਦ ਆਉਂਦਾ ਜਿੱਦਣ Chopehrasahib ਕੱਟਦੇ ਆ ਨਾ, ਐਂ ਲੱਗਦਾ ਮੈਨੂੰ ਤਾਂ ਉਹ ਐ ਨਹੀਂ ਹੁੰਦਾ ਕਿ ਚਲੋ ਮੈਨੂੰ ਪਹਿਲਾਂ ਐ ਨਹੀਂ ਹੈਗਾ ਕਿ ਬਾਕੀ ਦਿਨ ਵੀ ਮੈਨੂੰ ਫੀਲ ਹੁੰਦਾ ਕਿ ਹਾਂ ਬਾਬਾ ਜੀ ਅੰਗ ਸੰਗ ਨੇ, ਪਤਾ ਨਹੀਂ ਜਿੱਦਣ ਚੁਪਹਿਰਾ ਕੱਟਦੇ ਆ ਨਾ ਉਦਣ ਤਾਂ ਐਂ ਹੀ ਫੀਲ ਹੁੰਦਾ ਕਿ ਬਸ ਕੋਲ ਹੀ ਨੇ ਬਾਬਾ ਜੀ। ਦਿਨ ਬਣ ਜਾਂਦਾ ਜਿੱਦਣ Chopehrasahib ਕੱਟਦੇ ਆ ਨਾ, ਹਰ ਸੰਡੇ ਦੀ ਸੰਡੇ, ਯਾਨੀ ਕਿਤੇ ਜਾਣ ਨੂੰ ਦਿਲ ਨਹੀਂ ਕਰਦਾ, ਕੁਛ ਵੀ ਚੰਗਾ ਨਹੀਂ ਲੱਗਦਾ, ਬਸ ਐ ਹੁੰਦਾ ਐਤਵਾਰ ਦੀ ਵੇਟ ਹੁੰਦੀ ਹੈ ਕਿ ਸੰਡੇ ਆਵੇ ਤੇ ਆਪਾਂ Chopehrasahib ਕੱਟੀਏ। ਤੇ ਐ ਲੱਗਦਾ 4 ਘੰਟੇ ਜਦੋਂ Chopehrasahib ਕੱਟਦੇ ਆ ਨਾ, ਉਦੋਂ ਐ ਫੀਲ ਹੁੰਦਾ ਵਾ ਕਿ ਬਾਬਾ ਜੀ ਦੇ ਕੋਲ ਹੀ ਬੈਠੇ ਆ, ਕਿ ਆਪਣੇ ਕੋਲ ਹੀ ਨੇ, ਐਦਾਂ ਐਨਰਜੀ ਫੀਲ ਹੁੰਦੀ ਆ, ਬਹੁਤ ਹੀ ਜ਼ਿਆਦਾ, ਬਹੁਤ ਹੀ ਆਨੰਦ ਆਉਂਦਾ ਵਾ। ਤੇ ਜਿਹੜੇ ਮੇਰੇ ਭੈਣ ਭਰਾ, ਠੀਕ ਹੈ ਜੀ, Chopehrasahib ਕੱਟਦੇ ਨੇ ਉਹ ਤਾਂ ਬਹੁਤ ਵਧੀਆ, ਤੇ ਜਿਨ੍ਹਾਂ ਨੇ ਅੱਜ ਤੱਕ ਹਜੇ Chopehrasahib ਕੱਟਣਾ ਨਹੀਂ ਸ਼ੁਰੂ ਕੀਤਾ, ਤੁਸੀਂ ਵੀ ਕੱਟਣਾ ਸ਼ੁਰੂ ਕਰੋ ਜੀ।
ਬਾਬਾ ਦੀਪ ਸਿੰਘ ਜੀ ਬਹੁਤ ਝੋਲੀਆਂ ਭਰਦੇ ਨੇ, ਠੀਕ ਹੈ ਜੀ, ਉਹ ਵੀ ਦਿੰਦੇ ਨੇ ਜੋ ਬੰਦੇ ਨੇ ਕਦੀ ਸੋਚਿਆ ਨਹੀਂ ਹੁੰਦਾ। ਤੁਸੀਂ Chopehrasahib ਵੀ ਕੱਟੋ, ਡੇਲੀ ਬਾਣੀ ਵੀ ਪੜ੍ਹੋ। ਇਹ ਨਹੀਂ ਹੈਗਾ ਤੁਸੀਂ ਸੰਡੇ ਨੂੰ Chopehrasahib ਕੱਟ ਲਿਆ, ਮੁੜ ਕੇ ਹਫ਼ਤਾ ਤੁਸੀਂ ਬਾਣੀ ਨਹੀਂ ਪੜ੍ਹਨੀ। ਡੇਲੀ ਬਾਣੀ ਵੀ ਪੜ੍ਹਨੀ ਆ, ਡੇਲੀ Nitnem ਕਰੋ, ਰਹਿਰਾਸ ਸਾਹਿਬ ਪੜ੍ਹੋ, ਹਨਾ, ਜੋ ਵੀ ਆਪਣਾ Nitnem ਹੁੰਦਾ ਡੇਲੀ ਦਾ ਉਹ ਕਰੋ ਤੁਸੀਂ। ਪਰ ਪਲੱਸ ਜੇ ਤੁਸੀਂ ਕੱਟ ਸਕਦੇ ਹੋ, ਜਿਹੜਾ ਨੇ ਅੱਜ ਤੱਕ ਹਜੇ ਨਹੀਂ ਕੱਟਿਆ, ਜੇ ਤੁਸੀਂ ਕੱਟ ਸਕਦੇ ਹੋ ਤੇ ਪਲੀਜ਼ ਜ਼ਰੂਰ ਕੱਟੋ। ਸੰਡੇ ਨੂੰ ਆਪਾਂ ਫ੍ਰੀ ਹੁੰਨੇ ਆ ਸਾਰੇ ਆਪਣੇ ਘਰ ਦੇ ਵਿੱਚ। ਜਦੋਂ ਦੀ ਮੈਂ Chopehrasahib ਕੱਟਣ ਲੱਗੀ ਆ ਨਾ, ਬਹੁਤ ਪੋਜ਼ਿਟਿਵ ਥਿੰਕਿੰਗ ਰਹਿੰਦੀ ਆ, ਮਾਈਂਡ ਐਨ ਫਰੈਸ਼ ਰਹਿੰਦਾ ਵਾ। ਟੈਨਸ਼ਨਾਂ ਹੈਗੀਆਂ ਵਾ, ਇੱਦਾਂ ਦੀ ਗੱਲ ਨਹੀਂ, ਅੱਗੇ ਟੈਨਸ਼ਨਾਂ ਨਹੀਂ ਦਿਖਦੀਆਂ ਜਾਂ ਕੁਛ ਵੀ ਆ, ਟੈਨਸ਼ਨਾਂ ਦਿਖਦੇ ਹੋਏ ਵੀ ਨਾ ਹੁਣ ਉਹ ਵਾਲੀ ਇੱਦਾਂ ਫੀਲਿੰਗ ਨਹੀਂ ਆਉਂਦੀ ਕਿ ਹਾਏ ਕੀ ਹੋਊਗਾ। ਮੈਂ ਹੁਣ ਹਾਏ ਵਾਲਾ ਤਾਂ ਖਤਮ ਹੀ ਹੋ ਗਿਆ ਬਿਲਕੁਲ, ਕਿਉਂਕਿ ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਭਰੋਸਾ ਵਾ ਮੈਨੂੰ। ਬਸ ਐਂ ਹੁੰਦਾ ਵਾ ਕਿ ਬਾਬਾ ਜੀ ਹੈਗੇ ਆ, ਉਹਨਾਂ ਨੇ ਹਨਾ ਕੋਈ ਨਾ ਕੋਈ ਤਾਂ ਹੱਲ ਕੱਢ ਹੀ ਦੇਣਾ ਵਾ, ਹਨਾ, ਕਿਉਂਕਿ ਜਦੋਂ ਕਹਿੰਦੇ ਆ ਨਾ ਕਿ ਐਨ ਚਾਹੇ ਟਾਈਮ ਤੇ ਆ ਕੇ ਹੱਲ ਹੋਵੇ, ਮੈਨੂੰ ਪਤਾ ਹੁੰਦਾ ਵਾ ਕਿ ਮੇਰਾ ਹੱਲ ਹੋ ਜਾਣਾ ਆ, ਤੇ ਸਾਡਾ ਹੁੰਦਾ ਵੀ ਆ ਜੀ। ਬਾਬਾ ਜੀ ਤੇ ਬਹੁਤ ਜ਼ਿਆਦਾ ਮੈਨੂੰ ਹੁਣ ਸ਼ਰਧਾ ਆ ਜੀ। ਤੇ ਬਾਕੀ ਜੀ ਬਸ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀਆਂ ਕੁ ਗੱਲਾਂ ਕਰਨੀਆਂ ਸੀ, ਤੁਹਾਨੂੰ ਇੰਨੀ ਕੁ ਜਿਹੜੀ ਇਨਫੋਰਮੇਸ਼ਨ ਦੇਣੀ ਸੀਗੀ। ਹੋਪ ਤੁਹਾਨੂੰ ਵਧੀਆ ਲੱਗੀ ਹੋਊਗੀ ਜੀ ਮੇਰੀ ਇਨਫੋਰਮੇਸ਼ਨ। ਤੇ ਜਾਂਦੇ ਜਾਂਦੇ ਜੀ ਇੱਕ ਹੋਰ ਗੱਲ, ਸੌਰੀ, ਆ ਗਈ ਮਾਈਂਡ ਦੇ ਵਿੱਚ। ਕਈ ਜੀ ਇਦਾਂ ਸੋਚਦੇ ਆ ਕਿ ਚੁਪਹਿਰੇ 5 ਕੱਟੀਏ ਜਾਂ ਚੁਪਹਿਰੇ 11 ਕੱਟੀਏ, ਹਨਾ, ਕਿ ਕਿੰਨੇ ਚੁਪਹਿਰੇ ਕੱਟਣੇ ਚਾਹੀਦੇ ਆ। ਇਹ ਜੀ ਤੁਹਾਡੀ ਸ਼ਰਧਾ ਵਾ, ਤੁਸੀਂ 5 ਵੀ ਕੱਟ ਸਕਦੇ ਹੋ, ਤੁਸੀਂ 11 ਵੀ ਕੱਟ ਸਕਦੇ ਹੋ, 21 ਵੀ ਕੱਟ ਸਕਦੇ ਹੋ, 41 ਵੀ ਕੱਟ ਸਕਦੇ ਹੋ। ਵੈਸੇ ਨਾ ਤੁਹਾਡੀ ਜਿਹੜੀ ਵੈਸੇ ਆਪਾਂ ਡਿਮਾਂਡ ਰੱਖਦੇ ਆ, ਆਪਣੀ ਜੋ ਸੁੱਖ ਹੁੰਦੀ ਆ ਉਹਦੇ ਯਾਨੀ ਉਹਦੇ ਤੇ ਵੀ ਡਿਪੈਂਡ ਕਰਦਾ ਵਾ। ਜੇ ਤਾਂ ਤੁਹਾਡੀ ਨਾਰਮਲ ਜੀਆਂ ਚਲੋ ਆਪਣੀਆਂ ਹਨਾ ਹੈਗੀਆਂ ਵਾ ਤੇ ਤੁਸੀਂ 5 ਵੀ ਸੁੱਖ ਲਓ। ਜੇ ਤੁਹਾਨੂੰ ਕਈ ਇਦਾਂ ਹੁੰਦਾ ਹੈ, ਕਈਆਂ ਨੂੰ ਸਾਡਾ ਬਾਹਰਲਾ ਵੀਜ਼ਾ ਲੱਗ ਜਾਵੇ, ਅਸੀਂ ਬਾਹਰਲਾ ਕੰਮ ਬਣਾਉਣਾ, ਤੁਸੀਂ ਬੱਚਿਆਂ ਦਾ ਨਹੀਂ ਬਣਦਾ ਪਿਆ, ਜਾਂ ਤੁਹਾਨੂੰ ਇਹ ਲੱਗਦਾ ਕਿ ਇਹ ਬਹੁਤ ਜ਼ਿਆਦਾ ਯਾਨੀ ਇਦਾਂ ਦਾ ਕੰਮ ਆ, ਟਫ ਕੰਮ ਆ ਕਿ ਜਿਹੜਾ ਇਹ ਲਾਈਫ ਦੇ ਵਿੱਚ ਹਨਾ ਬਹੁਤ ਆਪਣੇ ਲਈ ਇੰਪੋਰਟੈਂਸ ਰੱਖਦਾ ਵਾ, ਤੇ ਉਹਦੇ ਲਈ ਤੁਸੀਂ ਨਾ ਥੋੜਾ ਜਿਹਾ 11 ਜਿਵੇਂ 21 ਤੁਸੀਂ ਵੱਧ ਕਰ ਲਓ ਜੀ, ਹਨਾ, ਕਿਉਂਕਿ ਜਿੰਨੀ ਆਪਣੀ ਡਿਮਾਂਡ ਆ ਉਸ ਹਿਸਾਬ ਨਾਲ ਫਿਰ ਆਪਾਂ ਨੂੰ Chopehrasahib ਵੀ ਕੱਟਣਾ ਚਾਹੀਦਾ ਵਾ। ਇਹ ਫਿਰ ਤੁਸੀਂ 11 ਜਾਂ 21 ਤੁਸੀਂ ਇੰਨੇ ਜ਼ਰੂਰ ਕੱਟੋ। ਬਾਕੀ ਜੇ ਖੁੱਲੇ ਚੁਪਹਿਰੇ ਕੱਟਣੇ ਆ ਤੇ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ, ਹਨਾ। ਜੇ ਆਪਾਂ ਬਾਬਾ ਜੀ ਨੂੰ ਖੁੱਲੇ ਚੁਪਹਿਰੇ ਕੱਟ ਕੇ ਆਪਾਂ ਸ਼ੁਰੂਆਤ ਕਰ ਦਈਏ ਕਿ Waheguru ਜੀ ਖੁੱਲੇ ਚੁਪਹਿਰੇ ਆ, ਹਨਾ, ਕਿ ਮੈਂ ਜਦੋਂ Chopehrasahib ਕੱਟਣਾ ਸ਼ੁਰੂ ਕਰਿਆ ਸੀਗਾ ਤੇ ਉਦੋਂ ਮੈਂ ਵੀ ਏਦਾਂ ਹੀ ਇੰਸਟਾਗ੍ਰਾਮ ਤੇ ਬਹੁਤ ਸਾਰੀਆਂ ਰੀਲਸ ਦੇਖਦੀ ਹੁੰਦੀ ਸੀ Chopehrasahib ਨਾਲ, ਹਨਾ, ਤੇ ਮੇਰੇ ਵੀ ਮਾਈਂਡ 'ਚ ਆਇਆ ਕਿ ਧੱਕਾ ਪੈਣਾ ਅੰਦਰੋਂ, ਯਾਰ ਕਰਨਾ Chopehrasahib ਕਰਨਾ, ਹਨਾ, ਕੱਟਣਾ ਵਾ ਘਰੇ।
ਤੇ ਜਿੱਦਣ ਕੱਟਣਾ ਸ਼ੁਰੂ ਕੀਤਾ ਸੀ, ਬਾਬਾ ਜੀ ਨੂੰ ਆਹ ਕਿਹਾ ਸੀਗਾ ਕਿ ਬਾਬਾ ਜੀ, ਮੇਰੇ ਦਿਲ ਦੇ ਅੰਦਰ ਜੋ ਮੇਰੀਆਂ ਵਿਸ਼ਿਜ਼ ਨੇ, ਜੋ ਜੋ ਵੀ ਆ, ਤੁਹਾਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਹੈਗੀ, ਤੁਸੀਂ ਤਾਂ ਜਾਣੀ ਜਾਣ ਹੋ। ਤੇ ਮੈਂ ਸੁੱਖ ਕੇ Chopehrasahib ਨਹੀਂ ਕੱਟਣਾ, ਮੈਂ ਖੁੱਲ੍ਹੇ ਹੀ ਸ਼ੁਰੂ ਕਰਨ ਲੱਗੀ ਆ। ਜਿੰਨੀ ਦੇਰ ਮੇਰੇ ਸਰੀਰ 'ਚ ਸ਼ਵਾਸ ਨੇ, ਮੈਂ ਤੁਹਾਡਾ ਸੰਡੇ ਨੂੰ Chopehrasahib ਕੱਟਿਆ ਕਰੂੰਗੀ। ਪਰ ਕਬੀਲਦਾਰੀ ਹੋਣ ਕਰਕੇ ਕਈ ਵਾਰ ਸੰਡੇ ਨੂੰ ਸਾਨੂੰ ਜਾਣਾ ਵੀ ਪੈ ਸਕਦਾ ਵਾ, ਸੋ ਇਸ ਕਰਕੇ ਮੈਂ ਖੁੱਲ੍ਹੇ ਚੁਪਹਿਰੇ ਸੁੱਖੇ ਆ। ਮੇਰੇ ਕੋਲ ਜਿੱਦਾਂ ਹੋਊਗਾ, ਮੈਂ ਸੰਡੇ ਨੂੰ ਕੋਸ਼ਿਸ਼ ਪੂਰੀ ਕਰਿਆ ਕਰੂੰਗੀ ਮੈਂ Chopehrasahib ਕੱਟਿਆ ਕਰਾਂ, ਤੇ ਕਟਾਉਣੇ ਤੁਸੀਂ ਆ, ਠੀਕ ਹੈ ਜੀ। ਮੈਂ ਜੀ ਹੁਣ ਕਿਸੇ ਰਿਸ਼ਤੇਦਾਰੀ ਵਿੱਚ ਜਾਣਾ ਜਾਂ ਕੁਛ ਵੀ ਆ, ਕੋਈ ਆਪਣਾ ਕਈ ਵਾਰੀ ਸੰਡੇ ਨੂੰ ਕਈ ਵਾਰੀ ਘੁੰਮਣ ਦੀ ਪਲੈਨਿੰਗ ਕਰਦੇ ਆ, ਮੈਂ ਸਾਰਾ ਕੁਝ ਅਸੀਂ ਆਪਣਾ ਕੁਛ ਨਹੀਂ ਅਸੀਂ ਪਲਾਨ ਕਰਦੇ। ਮੈਨੂੰ ਪਤਾ ਹੁੰਦਾ ਕਿ ਆਪਾਂ Chopehrasahib ਕੱਟਣਾ ਵਾ, ਕਿਉਂਕਿ ਬਾਕੀ ਦਿਨ ਵੀ ਹੈਗੇ, ਆਪਾਂ ਕਰ ਸਕਦੇ ਹਾਂ ਐਡਜਸਟਮੈਂਟ। ਸੰਡੇ ਵਾਲੇ ਦਿਨ ਤਾਂ ਕੱਟਣਾ ਹੀ ਕੱਟਣਾ। ਬਾਕੀ ਜੇ ਸੰਡੇ ਵਾਲਾ ਦਿਨ ਖੁੰਝ ਜਾਵੇ ਤੁਹਾਡਾ, ਫਿਰ ਤੁਸੀਂ ਨੈਕਸਟ ਡੇ ਵੀ ਕੱਟ ਸਕਦੇ ਹੋ। ਜਿੱਦਾਂ ਮੰਨ ਲਓ ਉੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਨਾ ਸ਼ਨੀਵਾਰ ਨੂੰ ਵੀ ਕੱਟਦੇ ਆ, ਉਹ 10 ਤੋਂ 2 ਵਜੇ ਤੱਕ ਕੱਟਦੇ ਆ। ਜਿੱਦਾਂ ਤੁਹਾਨੂੰ ਪਤਾ ਹੋਵੇ ਕਿ ਮੰਨ ਲਓ ਅਸੀਂ ਸੰਡੇ ਵਾਲੇ ਦਿਨ ਦੂਸਰੇ ਦਿਨ ਬਿਜ਼ੀ ਆ, ਜਾਂ ਸਾਨੂੰ ਕੋਈ ਕੰਮ ਅਚਾਨਕ ਇਦਾਂ ਦਾ ਪੈ ਗਿਆ, ਸਾਨੂੰ ਦੂਸਰੇ ਦਿਨ ਜਾਣਾ ਪੈਣਾ, ਫਿਰ ਤੁਸੀਂ ਸੈਟਰਡੇ ਨੂੰ ਪਹਿਲੀ ਰਾਤ ਨੂੰ Chopehrasahib ਕੱਟ ਸਕਦੇ ਹੋ, ਉਹ ਤੁਹਾਡੀ ਸ਼ਰਧਾ ਵਾ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਜੀ, ਚਲੋ ਜੀ, ਫਿਰ ਵੀਡੀਓ ਬਹੁਤ ਲੌਂਗ ਹੋ ਜਾਂਦੀ ਆ, ਠੀਕ ਹੈ। ਜੇ ਤੁਹਾਨੂੰ ਕੋਈ ਵੀ ਕੁਐਸਚਨ ਤੁਸੀਂ ਮੈਨੂੰ ਪੁੱਛਣੇ ਹੋਏ, ਕਮੈਂਟ ਬਾਕਸ ਦੇ ਵਿੱਚ ਮੇਰੇ ਭਰਾ, ਮੇਰੀਆਂ ਭੈਣਾਂ ਮੈਨੂੰ ਪੁੱਛ ਸਕਦੀਆਂ, ਆਪਣੀ ਛੋਟੀ ਸਿਸਟਰ ਨੂੰ। ਜਿੰਨੀ ਕੁ ਮੈਨੂੰ ਨੌਲੇਜ Waheguru ਜੀ ਨੇ ਬਖਸ਼ੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਮੈਨੂੰ ਕੁਝ ਵੀ ਨਿਊ ਪਤਾ ਲੱਗਦਾ ਨਾ Chopehrasahib ਨਾਲ ਰਿਲੇਟਡ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਆ, ਤਾਂ ਕਿ ਜੇ ਮੈਨੂੰ ਪਤਾ ਲੱਗਿਆ, ਮੈਨੂੰ ਐ ਹੁੰਦਾ ਮੇਰੇ ਹੋਰ ਭੈਣਾਂ ਭਰਾਵਾਂ ਨੂੰ ਵੀ ਕਨਫਿਊਜ਼ਨ ਨਾ ਹੋਵੇ, ਉਹਨਾਂ ਨੂੰ ਵੀ ਕਲੀਅਰ ਹੋ ਜਾਵੇ। ਤੇ ਠੀਕ ਹੈ ਜੀ, ਚਲੋ ਜੀ, ਫਿਰ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਓ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਣ ਜੀ। ਤੇ ਇੱਕ ਮੇਰੀ ਹੋਰ ਰਿਕੁਐਸਟ ਆ ਕਿ ਜਿਵੇਂ ਤੁਸੀਂ ਆਪਣੀ ਭੈਣ ਦੀਆਂ ਬਾਣੀ ਵਾਲੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋ ਨਾ, ਪਲੀਜ਼ ਮੇਰੇ ਜਿਹੜੇ ਪਰਸਨਲ ਸਾਡੇ ਫੈਮਿਲੀ ਵਲੌਗਸ ਆ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਏਦਾਂ ਹੀ ਪਿਆਰ ਦਿਆ ਕਰੋ ਜੀ। ਹੁਣ ਥੋੜੀ ਗਰਮੀ ਬਹੁਤ ਜ਼ਿਆਦਾ ਹੋਈ ਹੋਈ ਆ, ਮੈਂ ਥੋੜਾ ਨਾ ਫੈਮਿਲੀ ਵਲੌਗ ਘੱਟ ਬਣਾਉਣੀ ਪਈ ਆ। ਕੰਮਕਾਰ ਬਸ ਐਂ ਹੁੰਦਾ ਫਟਾਫਟ ਕਰਕੇ ਨਾ ਬਸ ਵਿਹਲੇ ਹੋ ਜਾਈਏ, ਬਸ ਬਹਿ ਜਾਈਏ, ਹਨਾ। ਮੇਰਾ ਸ਼ੂਟ ਕਰਨ ਨੂੰ ਕਿਚਨ ਦੇ ਵਿੱਚ ਬਿਲਕੁਲ ਦਿਲ ਨਹੀਂ ਕਰਦਾ, ਕਿਉਂਕਿ ਜਿਹੜੀਆਂ ਮੇਰੀਆਂ ਸਿਸਟਰਸ ਖਾਸ ਕਰਕੇ ਹਾਊਸ ਵਾਈਫਸ ਆ, ਜਿਹੜੀਆਂ ਕਿਚਨ 'ਚ ਕੰਮ ਕਰਦੀਆਂ, ਉਹਨਾਂ ਨੂੰ ਪਤਾ ਵਾ ਕਿ ਕਿਚਨ 'ਚ ਕੀ ਹਾਲ ਹੁੰਦਾ ਵਾ ਕੰਮ ਕਰਕੇ, ਗਰਮੀਆਂ 'ਚ ਖਾਸ ਕਰਕੇ ਭੱਠੀ ਬਣੀ ਹੋਈ ਆ ਜੀ ਕਿਚਨ ਇਸ ਟਾਈਮ ਦਾ। ਬਸ ਐਂ ਹੁੰਦਾ ਕਿ ਫਟਾਫਟ ਕੰਮ ਕਰੀਏ ਤੇ ਆ ਜਾਈਏ। ਤੇ ਇਸ ਕਰਕੇ ਇੱਕ ਬਾਰਿਸ਼ਾਂ ਵੀ ਨਹੀਂ ਹੋ ਰਹੀਆਂ, ਗਰਮੀ ਵੀ ਬਹੁਤ ਪੈ ਰਹੀ ਆ, ਬਸ ਇਦਾਂ ਹੁੰਦਾ ਵਾ ਕਿ ਚਲੋ ਫਿਰ ਮੈਨੂੰ ਐ ਵਾ ਕਿ ਚਲੋ ਜੇ ਹਜੇ ਦੂਸਰੇ ਵਲੌਗ ਨਹੀਂ ਬਣਦੇ ਤੇ ਆਪਾਂ ਇਦਾਂ ਦੀਆਂ ਵੀਡੀਓਜ਼ ਪਾਇਆ ਕਰੀਏ, ਤੇ ਉਹਦੇ ਨਾਲ ਯਾਨੀ ਆਪਾਂ ਵੀ ਬਾਣੀ ਨਾਲ ਜੁੜਦੇ ਆ, ਮੇਰੇ ਭੈਣ ਭਰਾ ਵੀ ਜੁੜਦੇ ਆ, ਇਨਸਪੀਰੇਸ਼ਨ ਮਿਲਦੀ ਆ ਆਪਾਂ ਨੂੰ ਹੋਰ ਬਾਣੀ ਪੜ੍ਹਨ ਦੀ, ਹਨਾ ਜੀ। ਤੇ ਬਾਕੀ ਲੋ ਜੀ, ਚਲੋ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਫਿਰ ਨੈਕਸਟ ਵਲੌਗ 'ਚ ਨੈਕਸਟ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।